Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਲਗਾਤਾਰ ਜਿਹੜੀਆਂ ਓਪੀਨੀਅਨ ਪੋਲਸ ਆ ਰਹੀਆਂ ਔਰ ਓਪੀਨੀਅਨ ਪੋਲਸ ਇੱਕੋ ਹੀ ਗੱਲ ਦੱਸ ਰਹੀਆਂ ਇਸ ਵੇਲੇ ਕਿ BC NDP ਅੱਗੇ ਆ ਤੇ ਦੂਜੇ ਨੰਬਰ ਦੇ ਉੱਤੇ BC conservative ਆ। ਤੇ BC conservative ਇੰਨੀ ਤੇਜ਼ੀ ਦੇ ਨਾਲ ਉੱਤੇ ਨੂੰ ਆ ਰਹੀ ਆ ਕਿ ਜਿੰਨੀ ਇਹ BC NDP ਤੋਂ ਪਿੱਛੇ ਸੀ, ਉਹਦੇ ਨਾਲ ਇਹਦਾ ਫਰਕ ਦਿਨੋਂ ਦਿਨ ਘਟੀ ਜਾ ਰਿਹਾ। ਸੋ ਟੂ ਵੇ ਰੇਸ ਇਸ ਵੇਲੇ ਸਾਫ਼ ਤੌਰ ਦੇ ਉੱਤੇ ਅਗਲੀ ਪ੍ਰੋਵਿੰਸ਼ੀਅਲ ਇਲੈਕਸ਼ਨ ਦੇ ਵਿੱਚ BC ਦੇ ਵਿੱਚ ਦੱਸੀ ਜਾ ਰਹੀ ਹੈ। ਕੰਜ਼ਰਵੇਟਿਵ ਲਗਾਤਾਰ ਜਿਹੜੇ ਆ ਉਹ ਜਿਹੜੀ NDP ਦੀ ਲੀਡ ਆ ਉਹਨੂੰ ਕੱਟ ਕਰ ਰਹੇ ਆ। BC United ਜਿਹੜੀ ਆ ਉਹਦੀ ਪਪੂਲੈਰਿਟੀ ਕਾਫੀ ਜ਼ਿਆਦਾ ਥੱਲੇ ਨੂੰ ਜਾ ਰਹੀ ਹੈ। ਜਿਹੜਾ ਲੇਟੈਸਟ ਸਰਵੇ ਆਇਆ, ਜਿਹਦੇ ਕਰਕੇ ਹੁਣ ਫੇਰ ਇੱਕ ਵਾਰੀ ਚਰਚਾ ਚੱਲੀ ਆ, ਉਹ ਰਿਸਰਚ ਕੋ ਦਾ ਆ। ਰਿਸਰਚ ਕੋ ਦੱਸਦੀ ਆ ਕਿ 42% ਜਿਹੜੇ ਡਿਸਾਈਡਡ ਵੋਟਰ ਆ ਉਹ BC NDP ਦੀ ਸਪੋਰਟ ਕਰ ਰਹੇ ਆ, 32% ਜਿਹੜੇ ਉਹ BC conservative ਦੀ ਸਪੋਰਟ ਕਰ ਰਹੇ ਆ। BC United ਜਿਹੜੀ ਆ ਉਹ BC green ਦੇ ਨਾਲ 12% ਦੇ ਉੱਤੇ ਟਾਈ ਆ। ਤਿੰਨ ਪਾਰਟੀਆਂ BC ਦੇ ਵਿੱਚ ਬੇਸਿਕਲੀ ਸੀਗੀਆਂ, ਚਾਰ ਕਹਿ ਲਓ, ਪਰ ਮੁੱਖ ਤੌਰ ਤੇ ਤਿੰਨ। ਤਿੰਨਾਂ ਦੇ ਵਿੱਚੋਂ ਪਹਿਲੇ BC ਜਿਹੜੀ NDP ਤੇ ਜਿਹੜੀ ਲਿਬਰਲ, ਜਿਹੜੀ ਹੁਣ ਯੂਨਾਈਟਿਡ ਬਣੀ, ਇਹਨਾਂ ਦੋਵਾਂ ਪਾਰਟੀਆਂ ਦਾ ਆਪਸ ਵਿੱਚ ਮੁਕਾਬਲਾ ਮੰਨਿਆ ਜਾਂਦਾ ਸੀ। ਗ੍ਰੀਨ ਪਾਰਟੀ ਵੀ ਕਿਤੇ ਨਾ ਕਿਤੇ ਸੀਗੀ ਤੇ ਕੰਜ਼ਰਵੇਟਿਵ ਦਾ ਬਹੁਤਾ ਕੋਈ ਜਾਣਦਾ ਨਹੀਂ ਸੀ, ਪਰ ਹੌਲੀ ਹੌਲੀ ਪਤਾ ਨਹੀਂ ਕੀ ਕਰਿਸ਼ਮਾ ਵਾਪਰਿਆ, ਕੰਜ਼ਰਵੇਟਿਵ ਉੱਤਰ ਵੱਲ ਨੂੰ ਜਾਣ ਲੱਗ ਪਈ। BC NDP ਦਾ ਪਹਿਲਾਂ ਇਹ ਰੌਲਾ ਪਿਆ ਕਿ ਕੰਜ਼ਰਵੇਟਿਵ BC United ਦੇ ਬਰਾਬਰ ਆ ਗਈ ਆ, ਤੇ ਫਿਰ ਬਣਦੀ ਬਣਦੀ ਗੱਲ ਇੱਥੇ ਤੱਕ ਪਹੁੰਚ ਚੁੱਕੀ ਆ ਕਿ BC conservative ਇਸ ਵੇਲੇ ਜਿਹੜੀ ਉਹ ਦੂਜੇ ਨੰਬਰ ਤੇ ਆ 32% ਦੇ ਨਾਲ, 42% NDP ਤੇ ਜਿਹੜੀ BC United ਤੇ ਗ੍ਰੀਨ ਪਾਰਟੀ ਆ ਇਹ ਬਰਾਬਰ ਆ ਗਈਆਂ। ਹੁਣ ਜਦੋਂ ਵੀ ਕਦੇ ਕੋਈ ਇੱਦਾਂ ਦਾ ਸਰਵੇ ਆਉਂਦਾ, ਜਦੋਂ ਵੀ ਕਦੇ ਇੱਦਾਂ ਦੀ ਓਪੀਨੀਅਨ ਪੋਲ ਆਉਂਦੀ ਹੈ, ਜਦੋਂ ਵੀ ਕਦੇ ਰਿਪੋਰਟ ਜਾਰੀ ਕੀਤੀ ਜਾਂਦੀ ਹੈ, ਉਹਦੇ ਤੋਂ ਬਾਅਦ ਇਹ ਇੱਕ ਵਾਰੀ ਫੇਰ ਚਰਚਾ ਚੱਲਦੀ ਹੈ ਇਸ ਗੱਲ ਦੀ। ਹਾਲਾਂਕਿ ਇੱਥੇ ਦੱਸ ਦੇਣਾ ਚਾਹੁੰਦੇ ਹਾਂ ਕਿ ਓਪੀਨੀਅਨ ਪੋਲਸ, ਸਰਵੇਜ਼ ਜ਼ਰੂਰੀ ਨਹੀਂ ਕਿ ਸੱਚ ਹੋਣ, ਪਰ ਕਿਤੇ ਨਾ ਕਿਤੇ ਫਰਕ ਬਹੁਤ ਜ਼ਿਆਦਾ ਆ। ਪਰ ਚੌਥੇ ਨੰਬਰ ਤੋਂ ਚੱਕ ਕੇ ਪਾਰਟੀ ਦੂਜੇ ਨੰਬਰ ਤੇ ਆ ਗਈ, ਇਹਦਾ ਮਤਲਬ ਕਿਤੇ ਨਾ ਕਿਤੇ ਹਿਲਜੁਲ ਤਾਂ ਹੈਗੀ ਆ, ਪਰ ਉਹ ਹਿਲਜੁਲ ਦਾ ਕਾਰਨ ਲੋਕਾਂ ਨੂੰ ਕੋਈ ਨਹੀਂ ਸਮਝ ਆ ਰਿਹਾ ਹਜੇ ਤੱਕ। ਜਿਹੜਾ ਕੰਜ਼ਰਵੇਟਿਵ ਉੱਪਰ ਵੱਲ ਨੂੰ ਜਾਣਾ, ਇਹ ਆਪਣੇ ਆਪ ਦੇ ਵਿੱਚ, ਕਿਉਂਕਿ ਇਲੈਕਸ਼ਨ ਹੁਣ ਨੇੜੇ ਆ ਰਹੀ ਆ, ਥੋੜ੍ਹੇ ਮਹੀਨੇ ਇਹਦੇ ਵਿੱਚ ਰਹਿ ਗਏ ਆ। ਜਿਹੜੇ ਰਿਸਰਚ ਕੋ ਦੇ ਪ੍ਰੈਜ਼ੀਡੈਂਟ ਨੇ, ਇਹਨਾਂ ਨੇ ਕੱਲ੍ਹ ਮੈਰੀਓ ਕੈਂਸਿਕੋ, ਉਹਨਾਂ ਨੇ ਇਸ ਮਾਮਲੇ ਦੇ ਵਿੱਚ ਆਪਣਾ ਜਿਹੜਾ ਬਿਆਨ ਦਿੱਤਾ ਆ। ਤੇ ਹੁਣ ਲਗਭਗ ਇੱਦਾਂ ਦੀ ਜਿਹੜੀ ਪੋਲਿੰਗ ਆ ਉਹ ਜਿਹੜੀ ਸਪੋਰਟ ਸ਼ੋਅ ਕਰਦੀ ਆ BC Falcon, ਆਪਣੇ ਕੈਵਨ ਫਾਲਕਨ ਦੀ BC United ਨੂੰ, ਕਿ ਉਹ ਥੱਲੇ ਚਲੇ ਗਈ ਆ। ਔਰ ਇਹ 33% ਸੀ ਇੱਕ ਸਾਲ ਪਹਿਲਾਂ, ਜਿਹੜੀ ਕਿ ਹੁਣ 12% ਤੇ ਰਹਿ ਗਈ ਆ। ਔਰ ਸਾਲ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਹੋਇਆ, ਸਿਰਫ ਇੱਕ ਇਹਨਾਂ ਦਾ ਨਾਮ ਬਦਲਣ ਤੋਂ ਲੈ ਕੇ ਨੀਤੀਆਂ ਉਹੀ ਨੇ, ਸਾਰਾ ਕੁਝ ਉਹੀ ਆ। ਜਿਹੜੇ ਕੈਵਨ ਫਾਲਕਨ ਆ ਉਹ ਆਪ ਵੀ ਇਸ ਵੇਲੇ ਜਿਹੜੇ ਲੋਐਸਟ ਨੇ ਪਾਰਟੀ ਲੀਡਰਸ ਦੇ ਵਿੱਚ, ਜਿੱਥੇ ਤੱਕ ਜਿਹੜੇ ਡਿਸਾਈਡਡ ਵੋਟਰ ਦੇ ਵਿੱਚ ਦੇਖਿਆ ਜਾਵੇ ਤਾਂ ਲੋਐਸਟ ਲੈਵਲ ਦੇ ਉੱਤੇ ਚੱਲ ਰਿਹਾ। ਜਿਹੜੀ ਡਰਾਮੈਟਿਕ ਸ਼ਿਫਟ ਆ ਇੱਕ ਪੋਲੀਟੀਕਲ ਲੈਂਡਸਕੇਪ ਦੇ ਵਿੱਚ, ਇਹਦਾ ਕਿਤੇ ਨਾ ਕਿਤੇ ਪਿੱਛੇ ਜਿਹੇ ਵੀ ਰੌਲਾ ਪਿਆ ਸੀ BC conservative ਤੇ BC United ਇਕੱਠੀਆਂ ਹੋ ਜਾਣ। ਬਹੁਤ ਸਾਰੇ ਲੋਕਾਂ ਨੇ ਕਿਹਾ ਵੀ ਇਹਨਾਂ ਨੂੰ ਹੋ ਜਾਣਾ ਚਾਹੀਦਾ, ਕਈ ਕਹਿੰਦੇ ਸੀ ਇਹਨਾਂ ਨੇ ਹੋ ਜਾਣਾ, ਪਰ ਜਿਹੜੇ ਜੌਨ ਰਸਟਰ ਸੀ BC conservative ਦੇ ਲੀਡਰ, ਉਹਨਾਂ ਨੇ ਕਿਹਾ ਸੀ ਵੀ ਨਹੀਂ, ਇਕੱਠੇ ਹੋਣ ਵਾਲੀ ਕੋਈ ਗੱਲ ਨਹੀਂ, ਸਾਡੇ ਫਰਕ ਬਹੁਤ ਆ। ਸੋ ਹੁਣ ਉਹਨਾਂ ਦਾ ਅੱਗੇ ਜਾਣਾ ਇੱਕ ਵਾਰੀ ਫੇਰ ਜਿਹੜੀ ਗੱਲਬਾਤ ਆ ਉਹਦੇ ਵੱਲ ਇਸ਼ਾਰੇ ਕਰ ਰਿਹਾ ਆ ਕਿ ਕੁਝ ਵੱਖਰਾ ਇਸ ਵਾਰੀ BC ਦੀ ਰਾਜਨੀਤੀ ਦੇ ਵਿੱਚ ਹੋ ਰਿਹਾ ਕਿ ਹੋਵੇ ਨਾ ਹੋਵੇ BC conservative ਇੰਨੀ ਉੱਤੇ ਚਲੇ ਜਾਵੇ ਕਿ BC NDP ਦੇ ਬਰਾਬਰ ਆ ਜਾਵੇ ਜਾਂ ਉਹਨੂੰ ਚੈਲੰਜ ਕਰ ਦੇ। ਦੂਜੇ ਨੰਬਰ ਦੇ ਉੱਤੇ ਤਾਂ ਹੈਗੀ ਆ। ਇੱਕ ਗੱਲ ਤਾਂ ਹਜੇ ਤੱਕ ਬੜੀ ਸਪਸ਼ਟ ਹੈ ਕਿ BC ਦੇ ਵਿੱਚ NDP ਜਿੱਤ ਰਹੀ ਆ, NDP ਦੇ ਅੱਗੇ ਪਿੱਛੇ ਕੋਈ ਨਹੀਂ ਹੋਈ ਉਹਦੀ। ਉੱਥੇ ਕੀ ਕਹੀ ਹੈ, ਜਿਹੜੀ ਕੰਜ਼ਰਵੇਟਿਵ ਆ ਉਹ ਪਿੱਛੋਂ ਬਹੁਤ ਤੇਜ਼ੀ ਨਾਲ ਦੌੜ ਕੇ ਆ ਰਹੀ ਹੈ। ਹੁਣ ਇਲੈਕਸ਼ਨ ਤੱਕ ਇਹ ਨਾਲ ਰਲ ਜਾਂਦੀ ਜਾਂ ਅੱਗੇ ਨਿਕਲ ਜਾਂਦੀ ਜਾਂ ਇਹ ਹੌਲੀ ਹੋ ਜਾਂਦੀ, ਪਤਾ ਨਹੀਂ, ਪਰ ਜਿਸ ਕਿਸਮ ਦੇ ਟ੍ਰੈਂਡ ਆ ਰਹੇ ਆ, ਉਹਨਾਂ ਨੇ ਜਿਹੜੇ ਬਹੁਤ ਸਿੱਧਾ ਹੀ ਇਸ ਗੱਲ ਨੂੰ ਜਿਹੜਾ ਮੰਨਣਾ ਸ਼ੁਰੂ ਕਰ ਦਿੱਤਾ ਕਿ BC ਦੇ ਰਾਜਨੀਤਿਕ ਦ੍ਰਿਸ਼ ਦੇ ਵਿੱਚ ਇਸ ਵੇਲੇ ਕੰਜ਼ਰਵੇਟਿਵ ਪਾਰਟੀ ਕਾਫੀ ਤੇਜ਼ੀ ਦੇ ਨਾਲ ਉੱਪਰ ਵੱਲ ਨੂੰ ਜਾ ਰਹੀ ਹੈ ਜਿਹੜੀ, ਔਰ ਇਹ ਵੀ ਆ ਕਿ ਜਿਹੜੀ NDP ਆ ਉਹਦੀ ਵਿਨ ਪ੍ਰੋਜੈਕਟ ਕੀਤੀ ਜਾ ਰਹੀ, ਪਰ ਚੈਲੰਜ ਕੰਜ਼ਰਵੇਟਿਵ NDP ਨੂੰ ਦੇ ਸਕਦੀ ਹੈ। ਅਗਲੀ ਗੱਲਬਾਤ ਦੋਸਤੋ Cyber ਅਟੈਕ ਬਾਰੇ। ਪਿਛਲੇ ਮਹੀਨੇ Cyber ਅਟੈਕ ਹੋਇਆ ਸੀ ਫਾਰਮੇਸੀ ਤੇ ਰਿਟੇਲ ਚੇਨ London drugs ਦੇ ਉੱਤੇ। London drugs ਦੇ ਕਿੰਨੇ ਸਟੋਰ ਜਿਹੜੇ ਉਹ ਬੰਦ ਰਹੇ ਕਿੰਨੇ ਦਿਨ, ਤੇ ਬੜਾ ਕੁਝ ਹੋਇਆ ਵੈਸਟਰਨ ਕੈਨੇਡਾ ਦੇ ਵਿੱਚ। ਉਹਦੇ ਤੋਂ ਬਾਅਦ BC ਦੇ ਜਿਹੜੇ EMPLOYEE ਸੀਗੇ ਉਹਨਾਂ ਨੂੰ BC ਸਰਕਾਰ ਨੇ ਕਿਹਾ ਵੀ ਆਪਣੇ ਆਪਣੇ ਪਾਸਵਰਡ ਚੇਂਜ ਕਰ ਲਓ। ਬਾਅਦ ਚ ਕਹਿੰਦੇ ਸੀ ਕੁਝ ਹਮਲੇ ਤੇ ਵੀ ਹੋਏ ਆ। ਅਸਲ ਦੇ ਵਿੱਚ ਜਿਹੜੇ ਗਲੋਬਲ ਸਾਈਬਰ ਕ੍ਰਿਮੀਨਲਸ ਨੇ ਉਹ ਬਹੁਤ ਵੱਡਾ ਇੱਕ ਚੈਲੰਜ ਬਣ ਰਿਹਾ ਇਸ ਵੇਲੇ ਸਾਰਿਆਂ ਦੇ ਲਈ। ਹੁਣ ਪਤਾ ਲੱਗਿਆ ਕਿ London drugs ਦੇ ਕੋਲੋਂ ਰੈਂਸਮ ਮੰਗਿਆ ਜਾ ਰਿਹਾ। ਇਹਨਾਂ ਕੋਲੋਂ ਇਹ ਕਿਹਾ ਜਾ ਰਿਹਾ ਵੀ ਜਾਂ ਤੇ ਸਾਨੂੰ ਤੁਸੀਂ ਇੰਨੀ ਮਨੀ ਦੇ ਦਿਓ, ਨਹੀਂ ਤਾਂ ਅਸੀਂ ਤੁਹਾਡਾ ਡਾਟਾ ਜਿਹੜਾ ਉਹ ਲੀਕ ਕਰ ਦਾਂਗੇ। ਇਹ ਆਪਣੇ ਆਪ ਦੇ ਵਿੱਚ ਬੜੀ ਚਿੰਤਾ ਵਾਲੀ ਗੱਲ ਆ। ਮਤਲਬ 25 ਮਿਲੀਅਨ ਡਾਲਰ ਦੀ ਮੰਗ ਕੀਤੀ ਗਈ ਹੈ ਇਹਨਾਂ ਕੋਲੋਂ, ਲੰਡਨ ਡਰੱਗਸ ਕੋਲੋਂ, ਡਾਟਾ ਬਚਾਉਣ ਦੇ ਲਈ। ਡਾਟਾ ਇਸ ਵੇਲੇ ਬਹੁਤ ਇੰਪੋਰਟੈਂਟ ਚੀਜ਼। ਡਾਟਾ ਅਸਲ ਦੇ ਵਿੱਚ ਇਹ ਆ, ਇਹ ਨਹੀਂ ਹੈ ਕਿ ਲੰਡਨ ਡਰੱਗਸ ਦੇ ਕੋਲ ਦਵਾਈਆਂ ਬਣਾਉਣ ਦਾ ਕੋਈ ਸੀਕ੍ਰੇਟ ਫਾਰਮੂਲਾ ਚੋਰੀ ਕਰ ਲਿਆ ਉਹਨਾਂ ਨੇ। ਜਿਹੜੀ ਤੁਹਾਡੀ ਸਾਡੀ ਜਾਣਕਾਰੀ ਹੈ, ਇਹੀ ਅੱਜ ਕੱਲ੍ਹ ਸਭ ਤੋਂ ਵਡਮੁੱਲੀ ਚੀਜ਼ ਆ। ਤੁਹਾਡਾ ਨਾਂ, ਤੁਹਾਡਾ ਫੋਨ ਨੰਬਰ, ਤੁਹਾਡੀ ਡੇਟ ਆਫ ਬਰਥ, ਤੁਹਾਡਾ ਐਡਰੈਸ ਤੇ ਤੁਹਾਡੇ ਜਿਹੜੇ ਸੋਸ਼ਲ ਮੀਡੀਆ ਦਾ ਕੁਛ ਨਾ ਕੁਛ, ਜਿਨ੍ਹਾਂ ਚੀਜ਼ਾਂ ਤੋਂ ਤੁਹਾਡਾ ਇਹ ਡਾਟਾ ਅੱਗੇ ਵੇਚਿਆ ਜਾਂਦਾ। ਜਿੱਦਾਂ ਚੋਰੀਆਂ ਜਿਹੜੀਆਂ ਪਹਿਲਾਂ ਹੁੰਦੀਆਂ ਸੀ ਉਹ ਚੀਜ਼ਾਂ ਦੀਆਂ ਚੋਰੀਆਂ ਸੀ, ਜਿੱਦਾਂ ਹੁਣ ਕਾਰਾਂ ਦੀਆਂ ਚੋਰੀ ਹੁੰਦੀ ਆ, ਇਹ ਹੁਣ ਡਾਟਾ ਚੋਰੀ ਕੀਤਾ ਜਾਂਦਾ। ਇਹ ਬਹੁਤ ਖਤਰਨਾਕ ਚੀਜ਼ ਆ। ਡਾਟਾ ਚੋਰੀ ਦਾ ਮਤਲਬ ਇਹ ਆ ਕਿ ਤੁਹਾਡੇ ਕੋਲ ਕਿਸੇ, ਮੰਨ ਲਓ ਤੁਹਾਡੇ ਕੋਲ 1000 ਜਾਂ 5000 ਜਾਂ 10,000 ਜਾਂ ਲੱਖ ਜਾਂ ਜਿੰਨੇ ਬੰਦੇ ਦਾ, ਚਾਹੇ 100 ਬੰਦੇ ਦਾ ਡਾਟਾ ਆ। ਡਾਟੇ ਦਾ ਮਤਲਬ ਕੀ ਆ? ਤੁਹਾਡੇ ਕੋਲੇ ਨਾਂ ਲਿਖਿਆ ਆ ਕਿ ਆਹ ਇਹਦਾ ਨਾਂ ਆ, ਆਹ ਇਹਦਾ ਫੋਨ ਨੰਬਰ ਆ, ਇੱਦਾਂ ਆ, ਆਹ ਇੱਦਾਂ ਆ। ਤੇ ਲੰਡਨ ਡਰੱਗ 'ਚ ਮੰਨ ਲਓ ਹੈਗਾ ਵੀ ਆਹ ਦਵਾਈਆਂ, ਆਹ ਦਵਾਈਆਂ ਇਹ ਖਾਂਦਾ ਆ, ਜਾਂ ਇੰਨੀ ਕੁ ਜਾਣਕਾਰੀ ਜੇ ਕਿਸੇ ਕੋਲ ਆ ਜਾਣੀ ਤੇ ਉਹਦੇ ਪੈਸੇ ਮਿਲਦੇ ਆ ਦੇਣ ਦੇ। ਇਹ ਜਿਹੜੇ ਚੋਰ ਆ ਜਾਂ ਇਹ ਜਿਹੜੇ ਸਾਈਬਰ ਅਟੈਕ ਕਰਨ ਵਾਲੇ, ਇਹ ਕੀ ਕਰਦੇ ਆ? ਕਿਸੇ ਕੰਪਨੀ ਦਾ ਉਹ ਸਾਰਾ ਡਾਟਾ ਚੋਰੀ ਕਰ ਲੈਂਦੇ ਆ, ਉਹਨੂੰ ਜਾਂ ਤੇ ਆਪ ਯੂਜ਼ ਕਰਦੇ, ਮਿਸਯੂਜ਼ ਕਰਦੇ ਆ, ਜਾਂ ਉਹਨੂੰ ਫਿਰ ਅੱਗੇ ਕਿਤੇ ਵੇਚ ਦਿੰਦੇ ਆ। ਹੁਣ ਜਿਹੜੀਆਂ ਇਹ ਇਹਨਾਂ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਮੰਗ ਕੀਤੀ ਕਿ 25 ਮਿਲੀਅਨ ਡਾਲਰ ਸਾਨੂੰ ਦਿਓ, ਨਹੀਂ ਤੇ ਅਸੀਂ ਤੁਹਾਡਾ ਡਾਟਾ ਜਿਹੜਾ ਸਾਰੇ ਦਾ ਸਾਰਾ ਲੀਕ ਕਰ ਦਿਆਂਗੇ। ਡਾਰਕ ਵੈਬ ਦੇ ਉੱਤੇ ਇਹ ਲੋਕ ਆਉਂਦੇ ਆ ਤੇ ਮਤਲਬ ਸਾਰਾ ਕੁਝ ਉੱਥੇ ਜਿਹੜੀਆਂ ਮਤਲਬ EMPLOYEE information ਤੇ ਸਾਰਾ ਕੁਝ ਉੱਥੋਂ ਤੁਹਾਨੂੰ ਮਿਲ ਜਾਂਦਾ। ਡਾਰਕ ਵੈਬ ਦਾ ਮਤਲਬ ਇਹ ਆ ਕਿ ਸਧਾਰਨ ਇੰਟਰਨੈਟ ਦੇ ਸਰਚ ਇੰਜਣਾਂ ਦੇ ਉੱਤੇ ਕੁਝ ਨਹੀਂ ਲੱਭਦਾ। ਇੱਕ ਸੌਫਟਵੇਅਰ ਆਉਂਦੇ ਆ ਕੁਝ ਖਾਸ, ਉਹ ਸੌਫਟਵੇਅਰ ਨੂੰ ਪਹਿਲਾਂ ਕੰਪਿਊਟਰ ਦੇ ਵਿੱਚ ਇੰਸਟਾਲ ਕਰਨਾ ਪੈਂਦਾ, ਫਿਰ ਇੰਟਰਨੈਟ ਤੁਹਾਨੂੰ ਉਸ ਡਾਰਕ ਵੈਬ ਦੇ ਉੱਤੇ ਲੈ ਜਾਂਦੀ, ਜਿਹੜਾ ਕਿ ਇੱਕ ਮਤਲਬ ਹੋਰ ਹੀ ਧੰਦਾ ਆ ਦੁਨੀਆ ਦੇ ਵਿੱਚ ਕਿ ਦੋ ਨੰਬਰ ਦੇ ਕੰਮ ਸਾਰੇ ਉੱਥੇ ਹੁੰਦੇ ਆ। ਤੇ ਉਹਨਾਂ ਤੋਂ ਬਾਅਦ ਫਿਰ ਜਿਹੜਾ ਡਾਟਾ ਇੱਧਰ ਉੱਧਰ ਵੇਚਿਆ ਜਾਂਦਾ, ਕੀਤਾ ਜਾਂਦਾ, ਬੜਾ ਕੁਛ ਉਹਦੇ ਉੱਤੇ ਜਿਹੜਾ ਕੀਤਾ ਜਾਂਦਾ। ਔਰ ਵੱਡੀਆਂ ਵੱਡੀਆਂ ਜਿਹੜੀਆਂ ਕੰਪਨੀਆਂ ਆ, ਉਹ ਇਹਦੇ ਤੋਂ ਬਚ ਨਹੀਂ ਸਕੇ। ਅਮਰੀਕਾ ਦੀਆਂ ਸਭ ਤੋਂ ਟੌਪ ਦੀਆਂ ਕੰਪਨੀਆਂ ਦੇ ਉੱਤੇ ਹਮਲੇ ਹੋ ਚੁੱਕੇ ਆ। ਯਾਹੂ ਵਰਗੀ ਕੰਪਨੀ ਦੇ ਉੱਤੇ ਸਭ ਤੋਂ ਵੱਡਾ ਸਾਈਬਰ ਅਟੈਕ ਹੋ ਚੁੱਕਿਆ। ਸਾਈਬਰ ਕ੍ਰਿਮੀਨਲਸ ਨੇ ਪਿਛਲੇ ਇੱਕ ਸਾਲ ਦੇ ਵਿੱਚ 1.1 ਬਿਲੀਅਨ ਡਾਲਰ ਇਕੱਠਾ ਕੀਤਾ। ਜਿਹਦਾ 25 ਮਿਲੀਅਨ ਇਹਨਾਂ ਨੇ ਹੁਣ ਲੰਡਨ ਡਰੱਗਸ ਨੂੰ ਕਹੇ ਆ, ਇਹਨਾਂ ਨੇ 1.1 ਬਿਲੀਅਨ ਡਾਲਰ ਇਕੱਠਾ ਕੀਤਾ। ਤੇ ਮੁੜ ਕੇ ਜਿਹੜੀ ਕ੍ਰਿਪਟੋ ਟਰੈਕਿੰਗ ਫਰਮ ਆ ਇੱਕ ਚੈਨਾਲਿਸਿਸ, ਉਹਨਾਂ ਨੇ ਵੀ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ। ਸੋ ਇੱਕ ਨਵੀਂ ਗੱਲਬਾਤ ਜਿਹੜੀ ਸਾਹਮਣੇ ਆਈ ਹੈ, ਜਿਹਦੇ ਵਿੱਚ ਕਿ ਇਹ 25 ਮਿਲੀਅਨ ਡਾਲਰ ਲੰਡਨ ਡਰੱਗਸ ਤੋਂ ਮੰਗਿਆ ਜਾ ਰਿਹਾ। ਇੱਕ ਹੋਰ ਦੋਸਤੋ ਖਬਰ ਕਿ ਜਿਹੜੇ Canadians ਨੇ ਮਹਿੰਗਾਈ ਦੇ ਸਬੰਧ ਦੇ ਵਿੱਚ ਜਿਹੜੇ 2/3 ਨੇ, ਉਹ ਇਸ ਵੇਲੇ ਇਹ ਮਹਿਸੂਸ ਕਰ ਰਹੇ ਆ ਕਿ ਗਰੋਸਰੀ ਸਟੋਰਾਂ ਦੇ ਉੱਤੇ ਕੀਮਤਾਂ ਵਧਦੀਆਂ ਜਾ ਰਹੀਆਂ। ਇੱਕ ਨਵੀਂ ਪੋਲ ਆਈ ਆ, ਉਹਨੇ ਸੁਜੈਸਟ ਕੀਤਾ ਆ ਕਿ ਜਿਹੜੀ ਫੂਡ ਇਨਫਲੇਸ਼ਨ ਆ, ਉਹ ਭਾਵੇਂ ਕਿ ਬਾਵਜੂਦ ਇਸ ਗੱਲ ਦੇ ਕਿ ਮਹਿੰਗਾਈ ਘਟ ਰਹੀ ਆ, ਫੂਡ ਇਨਫਲੇਸ਼ਨ ਘਟ ਰਹੀ ਆ, ਆਪਾਂ ਕੱਲ੍ਹ ਵੀ ਖਬਰ ਕੀਤੀ ਸੀ, ਪਰ ਇਹ ਸਾਰੇ ਕੁਝ ਦੇ ਬਾਵਜੂਦ ਵੀ ਲੋਕ ਤੰਗ ਨੇ। ਇੱਕ ਜਿਹੜੀ ਲੈਜਰ ਦਾ ਸਰਵੇ ਆਇਆ ਆ, ਉਹ ਸਰਵੇ ਦੇ ਵਿੱਚੋਂ ਇਹ ਪਤਾ ਲੱਗਿਆ ਕਿ 30% ਜਿਹੜੇ ਕੈਨੇਡੀਅਨ ਨੇ, ਉਹ ਬਲੀਵ ਕਰਦੇ ਆ ਕਿ ਜਿਹੜੀ ਫੂਡ ਇਨਫਲੇਸ਼ਨ ਆ, ਖਾਣ ਪੀਣ ਦੀਆਂ ਵਸਤਾਂ ਦੇ ਵਿੱਚ ਮਹਿੰਗਾਈ ਆ, ਇਹ ਗਰੋਸਰੀ ਸਟੋਰਾਂ ਨੇ ਬੇਸਿਕਲੀ ਕੀਤੀ ਆ ਕਿ ਆਪਣਾ ਪ੍ਰੋਫਿਟ ਮਾਰਜਨ ਵਧਾਉਣ ਦੇ ਲਈ। ਜਿਹੜੇ ਹੋਰ 26% ਨੇ, ਉਹ ਇਹ ਸੋਚ ਰਹੇ ਆ ਕਿ ਇਹਦਾ ਬਹੁਤਾ ਕਾਰਨ ਜਿਹੜਾ ਗਲੋਬਲ ਇਕਨੋਮਿਕ ਫੈਕਟਰਸ ਆ ਤੇ ਜਿਹੜੇ ਕੁਛ ਹੈਗੇ ਆ, ਉਹ ਜਿਹੜੇ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਆ, ਉਹ ਫੈਡਰਲ ਸਰਕਾਰ ਨੂੰ ਬਲੇਮ ਕਰ ਰਿਹਾ ਹੈ। ਮਹਿੰਗਾਈ ਹੈਗੀ ਆ, ਹੁਣ ਉਹਦੇ ਬਾਰੇ ਲੋਕ ਸੋਚਦੇ ਵੱਖਰੇ ਵੱਖਰੇ ਤਰੀਕੇ ਦੇ ਨਾਲ ਆ।
ਗਰੋਸਰੀਜ਼ ਦੇ ਉੱਤੇ ਮਹਿੰਗਾਈ 1.4% ਅਪ੍ਰੈਲ ਦੇ ਵਿੱਚ ਹੋਈ ਆ ਤੇ ਜਿਹਨੇ ਓਵਰਆਲ ਇਨਫਲੇਸ਼ਨ ਥੱਲੇ ਲਿਆਂਦੀ 2.7%, ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਆਪਾਂ ਸਾਰੇ ਜਾਣਦੇ ਆ। ਪਰ ਬਾਵਜੂਦ ਇਸ ਲੋ ਇਨਫਲੇਸ਼ਨ ਦੇ ਹਜੇ ਵੀ ਜਿਹੜੀਆਂ ਕੀਮਤਾਂ ਆ ਉੱਤੇ ਵੱਲ ਨੂੰ ਜਾ ਰਹੀਆਂ ਤੇ ਪਿਛਲੇ 3 ਸਾਲਾਂ ਦੇ ਵਿੱਚ ਗਰੋਸਰੀ ਦੀਆਂ ਕੀਮਤਾਂ 21.4% ਵੱਧ ਗਈਆਂ ਇਸ ਏਜੰਸੀ ਦੀ ਰਿਪੋਰਟ ਦੇ ਮੁਤਾਬਕ। ਜਿਹੜੇ ਮੇਜਰ ਗਰੋਸਰਸ ਨੇ, ਲੋਬਲਾ ਵਰਗੇ ਵੱਡੇ ਹੈਗੇ ਆ, ਉਹ ਇਹ ਕਹਿ ਰਹੇ ਆ ਕਿ ਅਸੀਂ ਮਹਿੰਗਾਈ ਦੇ ਵਿੱਚੋਂ ਪ੍ਰੋਫਿਟ ਨਹੀਂ ਲੈ ਰਹੇ। ਜਿਹੜੇ ਪੋਲੀਟੀਕਲ ਤੇ ਪਬਲਿਕ ਪ੍ਰੈਸ਼ਰ ਆ ਇਹਨਾਂ ਵਧਦੀਆਂ ਕੀਮਤਾਂ ਦੇ ਉੱਤੇ, ਇਹ ਬਹੁਤ ਵੱਡਾ ਆ। ਉਹ ਕਹਿੰਦੇ ਸਾਡਾ ਕੋਈ ਮੁਨਾਫਾ ਨਹੀਂ ਇਹਦੇ ਵਿੱਚ, ਸਾਨੂੰ ਪਿੱਛੋਂ ਹੀ ਸਮਾਨ ਮਹਿੰਗਾ ਆ ਰਿਹਾ ਜਾਂ ਸਾਨੂੰ ਮਹਿੰਗਾ ਪੈ ਰਿਹਾ ਸਪਲਾਈ ਚੇਨ ਦੇ ਵਿੱਚ, ਹੋਰ ਬਾਕੀ ਥਾਵਾਂ ਦੇ ਵਿੱਚ, ਕਿ ਸਾਨੂੰ ਮਹਿੰਗਾ ਪੈ ਰਿਹਾ, ਅਸੀਂ ਇਹਦੇ ਵਿੱਚੋਂ ਪੈਸਾ ਨਹੀਂ ਕਮਾ ਰਹੇ। ਲੋਕ ਬਹੁ ਗਿਣਤੀ ਇਹ ਸੋਚਦੀ ਆ, ਪਿੱਛੇ ਵੱਖ-ਵੱਖ ਲੀਡਰਾਂ ਨੇ ਵੀ ਇਲਜ਼ਾਮ ਲਾਏ ਆ ਵੀ ਜਿਹੜੇ ਗਰੋਸਰੀ ਕੰਪਨੀਆਂ ਦੇ ਮਾਲਕ ਨੇ ਜਾਂ ਗਰੋਸਰੀ ਕੰਪਨੀਆਂ ਨੇ, ਇਹ ਇਸ ਵੇਲੇ ਮਹਿੰਗਾਈ ਦੀ ਆੜ ਦੇ ਵਿੱਚ ਨੋਟ ਛਾਪ ਰਹੇ ਆ ਕਿ ਮਤਲਬ ਜ਼ਿਆਦਾ ਇਹਨਾਂ ਨੂੰ ਮਹਿੰਗਾਈ ਕਹਿ ਕੇ ਕਿ ਮਹਿੰਗਾਈ ਬਹੁਤ ਆ, ਉਹਨਾਂ ਕਾਰਨਾਂ ਨੂੰ ਦੱਸ ਕੇ ਆਪਣੀਆਂ ਜੇਬਾਂ ਭਰ ਰਹੇ ਆ ਤੇ ਜਿਹਦੇ ਪਿੱਛੇ ਜੇ ਅੰਕੜੇ ਇਹਨਾਂ ਦੇ ਜਿਹੜੇ ਸਾਹਮਣੇ ਆਏ ਆ ਔਰ ਉਹ ਪ੍ਰੋਫਿਟ ਦੇ ਉੱਤੇ ਵੀ ਸਵਾਲ ਉੱਠੇ ਆ। ਹੁਣ ਕੰਜ਼ਿਊਮਰ ਜਿਹੜੇ ਇੱਕ ਆਰਗੇਨਾਈਜ਼ਡ ਬਾਈਕਾਟ ਕਰ ਰਹੇ ਆ ਲੋਬਲਾ ਓਨਡ ਸਟੋਰਸ ਦਾ ਮਈ ਦੇ ਵਿੱਚ, ਕਿਉਂਕਿ ਫਰਸਟ੍ਰੇਟਡ ਨੇ ਇਹਨਾਂ ਹਾਇਰ ਪ੍ਰਾਈਸਸ ਨੂੰ ਲੈ ਕੇ, ਇੰਡਸਟਰੀ ਦੀ ਜਿਹੜੀ ਇਹ ਕਨਸੈਂਟਰੇਸ਼ਨ ਆ ਇਹਨੂੰ ਲੈ ਕੇ। ਸੋ 10 ਦੇ ਵਿੱਚੋਂ 7 ਕੈਨੇਡੀਅਨ ਇਹ ਕਹਿ ਰਹੇ ਆ ਕਿ ਉਹ ਇਸ ਬਾਈਕਾਟ ਦਾ ਉਹਨਾਂ ਨੂੰ ਪਤਾ ਆ, 58% ਇਹਦੀ ਸਪੋਰਟ ਵੀ ਕਰ ਰਹੇ ਆ। ਜਿਹੜੇ 18% ਆ ਉਹ ਇਹ ਕਹਿੰਦੇ ਆ ਕਿ ਉਹਨਾਂ ਦੇ ਘਰ ਦੇ ਵਿੱਚ ਕਿਸੇ ਨਾ ਕਿਸੇ ਨੇ ਜੁਆਇਨ ਕੀਤਾ ਇਸ ਬਾਈਕਾਟ ਨੂੰ। ਪੋਲ ਦੇ ਵਿੱਚ ਜਿਹੜੇ ਰੂਰਲ ਤੇ ਅਰਬਨ ਰਹਿਣ ਵਾਲੇ ਲੋਕ ਨੇ, ਉਹਨਾਂ ਦੇ ਵਿਊਜ਼ ਬਾਈਕਾਟ ਬਾਰੇ ਹਾਈਲਾਈਟ ਕੀਤੇ ਗਏ ਆ, ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਜਿਹੜੇ ਇੱਕ ਅਰਬਨ ਏਰੀਆ ਦੇ ਵਿੱਚ ਜਿਹੜੇ ਪਾਰਟੀਸਪੇਟ ਕਰ ਰਹਿਣ ਵਾਲੇ ਲੋਕ ਨੇ, ਉਹ ਇਸ ਬਾਈਕਾਟ ਦੇ ਵਿੱਚ ਜ਼ਿਆਦਾ ਪਾਰਟੀਸਪੇਟ ਕਰ ਰਹੇ ਨੇ। ਸੋ ਜਿਹੜੀ ਲੈਜਰ ਦੇ ਵਿੱਚ ਇਹ ਹੈਗਾ ਕਿ ਲੈਜਰ ਦੀ ਰਿਪੋਰਟ ਦੇ ਵਿੱਚ ਕੁਝ ਨਵੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ ਆ, ਜਿਹਦੇ ਵਿੱਚੋਂ ਜਿਹੜਾ ਇਹ ਕੁਝ ਹੋਰ ਪੱਖ ਆ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਹ ਸਮਝ ਆਉਣਗੇ। ਸੋ ਜਿਹੜੀਆਂ ਅਨਫੇਅਰ ਕਿਹਾ ਜਾ ਰਿਹਾ ਇਸ ਚੀਜ਼ ਨੂੰ, ਕੁਝ ਲੋਕ ਬਾਈਕਾਟ ਨੂੰ ਵੀ ਮਾੜਾ ਕਹਿ ਰਹੇ ਆ, ਪਰ ਲੈਜਰ ਨੇ ਇਹ 1519 Canadians ਨੂੰ ਮਈ 17 ਤੋਂ ਲੈ ਕੇ 19 ਦੇ ਵਿਚਕਾਰ ਵਿਚਕਾਰ ਸਰਵੇ ਕੀਤਾ। ਗਰੋਸਰੀ ਇਨਫਲੇਸ਼ਨ, ਲੋਬਲਾ ਬਾਈਕਾਟ ਤੇ ਸਾਰੇ ਫੈਕਟਰਸ ਨੂੰ ਉਹਨਾਂ ਨੇ ਦੇਖਿਆ ਤੇ ਜਿਹਦੇ ਵਿੱਚ ਲੋਕ ਆਪਣੀ ਇਸ ਤਰ੍ਹਾਂ ਦੀ ਰਾਏ ਰੱਖ ਰਹੇ ਆ। ਅਗਲੀ ਗੱਲਬਾਤ ਦੋਸਤੋ, BC federation of students ਇਸ ਵੇਲੇ ਚਾਹੁੰਦੀ ਆ ਕਿ ਬੈਟਰ ਸਪੋਰਟ ਹੋਵੇ ਸਟੂਡੈਂਟਸ ਦੇ ਲਈ ਜਿਹੜੇ ਇਸ ਟੌਕਸਿਕ ਡਰੱਗ ਮਾਮਲੇ ਦੇ ਵਿੱਚ ਫਸੇ ਆ ਤੇ ਉਹ ਕਹਿ ਰਹੇ ਆ ਕਿ ਜਿਹੜੀ ਜ਼ਿਆਦਾ ਨਲੈਕਸੋਨ ਦੀ ਭਾਲ ਕਰ ਰਹੇ ਆ ਕਿ ਹੋਰ ਸਪੋਰਟ ਹੋਣੀ ਚਾਹੀਦੀ ਹੈ। ਇੱਕ ਈਮੇਲ ਜਿਹੜੀ ਉਹਨਾਂ ਨੇ ਕੀਤੀ ਆ, ਉਹਦੇ ਵਿੱਚ ਗੱਲਬਾਤ ਸਾਹਮਣੇ ਆਈ ਹੈ ਕਿ ਫੈਡਰੇਸ਼ਨ ਦੇ ਵਿੱਚ ਅਸਲ ਦੇ ਵਿੱਚ 1,70,000 ਤੋਂ ਜ਼ਿਆਦਾ ਸਟੂਡੈਂਟਸ ਆ। ਉਹ ਇਹ ਕਹਿ ਰਹੇ ਆ ਕਿ ਰੀਸੈਂਟ ਜਿਹੜੀਆਂ ਓਵਰਡੋਜ਼ ਡੈਥਸ ਹੋਈਆਂ ਆ, ਡਰੱਗ ਪੋਇਜ਼ਨਿੰਗ ਦੇ ਇਨਸੀਡੈਂਟਸ ਹੋਏ ਆ BC ਦੇ ਇਹਨਾਂ ਪੋਸਟ ਸੈਕੰਡਰੀ ਇੰਸਟੀਟਿਊਸ਼ਨਸ ਦੇ ਵਿੱਚ, ਇਹ ਉਹ ਸਮਾਂ ਆ ਜਦੋਂ ਇਹ ਯਕੀਨੀ ਬਣਾਇਆ ਜਾਣਾ ਚਾਹੀਦਾ ਕਿ ਨਲੈਕਸੋਨ ਜਿਹੜਾ ਕਿ ਈਜ਼ੀਲੀ ਐਕਸੈਸੀਬਲ ਹੋਵੇ, ਬਿਲਕੁਲ ਦੂਜੀਆਂ ਐਮਰਜੈਂਸੀ ਆਈਟਮਸ ਵਾਂਗੂ। ਅੱਗ ਬੁਝਾਉਣ ਦੇ ਲਈ ਤੁਹਾਡੇ ਕੋਲੇ ਬਿਲਡਿੰਗ ਦੇ ਵਿੱਚ ਫਾਇਰ ਕੋਡ ਹੁੰਦਾ, ਉੱਥੇ ਤੁਹਾਨੂੰ ਅੱਗ ਬੁਝਾਉਣ ਵਾਲੇ ਯੰਤਰ ਰੱਖਣੇ ਪੈਂਦੇ ਆ। ਤੁਹਾਡੀ ਜਿਹੜੀ ਐਮਰਜੈਂਸੀ ਕਿੱਟ ਆ, ਉਹ ਹਰ ਥਾਂ ਦੇ ਉੱਤੇ ਜਾਂ ਫਸਟ ਏਡ ਕਿੱਟ ਆ ਹੁੰਦੀ ਆ। ਉਹ ਕਹਿੰਦੇ ਐਸੇ ਤਰ੍ਹਾਂ ਨਲੈਕਸੋਨ ਦੀ ਕਿੱਟ ਨੂੰ ਵੀ ਉੱਥੇ ਰੱਖਿਆ ਜਾਵੇ। ਨਲੈਕਸੋਨ ਉਹ ਦਵਾਈ ਆ, ਜਿਹੜੀ ਮੈਡੀਸਨ ਆ, ਜਿਹੜੀ ਜਦੋਂ ਕੋਈ ਬੰਦਾ ਨਸ਼ਾ ਕਰ ਲਵੇ ਜ਼ਿਆਦਾ ਤੇ ਉਹ ਉਹਦਾ ਜ਼ਿਆਦਾ ਨੁਕਸਾਨ ਕਰ ਰਹੀ ਹੋਵੇ ਜਾਂ ਉਹ ਮਰਨ ਵਾਲਾ ਹੋ ਜਾਂਦਾ ਜਾਂ ਬੇਹੋਸ਼ ਹੋ ਜਾਂਦਾ, ਤੇ ਉਹ ਉਹਨੂੰ ਦੇ ਕੇ ਤੇ ਉਹਦਾ ਰਿਵਰਸ ਕੀਤਾ ਜਾ ਸਕਦਾ, ਉਹਦੇ ਇਫੈਕਟ ਨੂੰ ਬਚਾਇਆ ਜਾ ਸਕਦਾ ਵੀ ਉਹ। ਔਰ ਉਹਦੇ ਕੋਲੇ ਤੁਹਾਡੇ ਕੋਲੇ ਥੋੜ੍ਹਾ ਹੀ ਸਮਾਂ ਹੁੰਦਾ ਜਦੋਂ ਕੋਈ ਬੰਦਾ ਨਸ਼ੇ ਦੇ ਨਾਲ ਉਧਰਲੇ ਪਾਸੇ ਨੂੰ ਜਾਂਦਾ ਆ ਤੇ ਸਮਾਂ ਬਹੁਤ ਥੋੜ੍ਹਾ ਹੁੰਦਾ ਉਹਦੇ ਕੋਲ। ਜੇ ਉਦੋਂ ਉਹਦਾ ਬਚਾਅ ਹੋ ਜਾਵੇ ਤਾਂ ਬਚਾਅ ਹੋ ਜਾਵੇ, ਅਦਰਵਾਈਜ਼ ਕਈ ਵਾਰੀ ਇਹ ਮੌਤ ਹੋ ਜਾਂਦੀ ਹੈ ਤੇ ਉਹ ਫਿਰ ਨਲੈਕਸਨ ਜਿਹੜੀ ਆ ਉਹ ਉਸ ਵੇਲੇ ਬਚਾਅ ਕਰ ਸਕਦੀ ਹੁੰਦੀ ਹੈ। ਸੋ ਇਹ ਇਸ ਵੇਲੇ ਇਹਦੀ ਮੰਗ ਕੀਤੀ ਜਾ ਰਹੀ ਹੈ ਨਲੈਕਸਨ ਦੇ ਸਬੰਧ ਦੇ ਵਿੱਚ। ਜਿਹੜੀ ਅਵੇਲੇਬਿਲਟੀ ਆ, ਇਹ ਵੇਰੀ ਕਰਦੀ ਆ ਵੱਖਰੀਆਂ ਵੱਖਰੀਆਂ ਇੰਸਟੀਟਿਊਸ਼ਨ ਦੇ ਵਿੱਚ, ਕੈਂਪਸਸ ਦੇ ਵਿੱਚ। ਜਿਹੜੀ ਹੋਣੀ ਚਾਹੀਦੀ ਆ, ਉਹ ਕਹਿੰਦੇ ਪਬਲਿਕਲੀ ਐਸੈਸੀਬਲ ਹੋਵੇ, ਕੋਈ ਬੈਰੀਅਰ ਨਾ ਹੋਵੇ ਉਹਦੇ ਵਿੱਚ। ਦੂਜੇ ਜਿਹੜੀ ਰੈਸਟ੍ਰਿਕਟ ਕਰਦੇ ਆ ਹੈਲਥ ਕੇਅਰ ਸੈਂਟਰਸ ਦੇ ਵਿੱਚ ਲਿਮਟਿਡ ਆਵਰਸ ਦੇ ਲਈ ਜਾਂ ਅਪਾਇੰਟਮੈਂਟ ਦੇ ਲਈ, ਨੈਲਕਸੋਨ ਮਤਲਬ ਇਸ ਤਰੀਕੇ ਨਾਲ ਹੋਣੀ ਚਾਹੀਦੀ ਹੈ ਜਿੱਦਾਂ ਫਾਇਰ ਐਕਸਟਿੰਗਸ਼ਰਸ ਹੋਣ, ਸੋ ਕਲੀਅਰ ਸਾਈਨ ਹੋਵੇ ਉਹਦੇ ਉੱਤੇ ਹਰ ਪਬਲਿਕ ਸਪੇਸ ਦੇ ਉੱਤੇ। ਹੁਣ ਪਤਾ ਨਹੀਂ ਇਹ ਸੰਭਵ ਹੈ ਕਿ ਨਹੀਂ ਹੈ, ਪਰ ਇਹ ਸਟੂਡੈਂਟ ਯੂਨੀਅਨ ਮੰਗ ਕਰ ਰਹੀ। ਸਟੂਡੈਂਟ ਯੂਨੀਅਨ ਵੀ ਛੋਟੀ ਨਹੀਂ ਹੈ, 1,70,000 ਤੇ ਇਹਨਾਂ ਦੇ ਵਿੱਚ ਇਹ ਉਹਨਾਂ ਨੂੰ ਰਿਪਰੈਜ਼ੈਂਟ ਕਰਦੇ ਆ। ਉਹ ਕਹਿੰਦੇ ਜਿੱਦਾਂ ਇੱਥੇ ਜਿਹੜੀ ਇਹ ਆਪਣੇ ਪਏ ਆ ਫਾਇਰ ਵਾਲੇ ਯੰਤਰ, ਫਾਇਰ ਐਕਸਟਿੰਗੁਇਸ਼ਰਸ ਪਏ ਆ, ਐਸੇ ਤਰੀਕੇ ਨਾਲ ਜਿਹੜੀ ਨਲਕਸੋਨ ਕਿਟਸ ਆ ਉਹ ਹੋਣੀਆਂ ਚਾਹੀਦੀਆਂ ਆ ਤੇ ਅਵੇਅਰਨੈਸ ਹੋਣੀ ਚਾਹੀਦੀ ਆ, ਕਮਿਊਨੀਕੇਸ਼ਨ ਸਟ੍ਰੈਟਜੀਜ਼ ਹੋਣੀਆਂ ਚਾਹੀਦੀਆਂ ਆ। ਪਰ ਨਲੈਕਸੋਨ ਜਿਹੜੀ ਟ੍ਰੇਨਿੰਗ ਵੀ ਕਿਤੇ ਨਾ ਕਿਤੇ ਡੈਲੀਗੇਟਸ ਨੂੰ ਦਿੱਤੀ ਜਾਣੀ ਚਾਹੀਦੀ ਆ ਤੇ ਇਹ ਚੀਜ਼ ਨੂੰ ਬਹੁਤ ਜ਼ਿਆਦਾ ਫਿਰ ਕਰ ਦੇਣਾ ਚਾਹੀਦਾ। ਜਿਹੜੀ ਵੈਨਕੂਵਰ ਕੋਸਟਲ ਹੈਲਥ ਆ, ਉਹਨਾਂ ਨੂੰ ਵੀ ਕਿਹਾ ਗਿਆ ਇਸ ਮਾਮਲੇ ਦੇ ਵਿੱਚ ਕੀ ਕੁਛ ਕੀਤਾ ਜਾਵੇ। ਸੋ ਦੇਖੋ, ਇਸ ਵੇਲੇ ਜਿਹੜੀਆਂ ਇੰਸਟੀਟਿਊਸ਼ਨਸ ਨੇ, ਖਾਸ ਕਰ ਪੋਸਟ ਸੈਕੰਡਰੀ ਇੰਸਟੀਟਿਊਸ਼ਨਸ BC ਦੇ ਵਿੱਚ, ਕਿ ਜਿਹੜਾ ਉਹਨਾਂ ਨੂੰ ਮਤਲਬ ਕੋਈ ਸਟਿਗਮਾ ਨਹੀਂ ਹੋਣਾ ਚਾਹੀਦਾ, ਨਾ ਕੋਈ ਸ਼ੇਮ ਹੋਣੀ ਚਾਹੀਦੀ ਆ। ਉਹ ਅਸਲ ਦੇ ਵਿੱਚ ਬਹੁਤ ਮਾੜੀ ਆ। ਉਹ ਕਹਿੰਦੇ ਸਾਨੂੰ ਪਤਾ ਆ ਕਿ ਸਪਲਾਈ ਪਿੱਛੋਂ ਮਾੜੀ ਆ ਰਹੀ ਆ ਨਸ਼ੇ ਦੀ ਤੇ ਇਹ ਉਹਨਾਂ ਨੂੰ ਆਈਸੋਲੇਟ ਕਰਦੀ ਆ ਤੇ ਮਾਰਦੀ ਆ। ਕਮਿਊਨਿਟੀ ਪਾਰਟਨਰਸ ਦੇ ਨਾਲ ਕੋਲੈਬੋਰੇਟ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਡਿਸੀਜਨ ਮੇਕਰਸ ਨੇ, ਪੋਸਟ ਸੈਕੰਡਰੀ ਐਡਮਿਨਿਸਟ੍ਰੇਸ਼ਨ ਆ, ਉਹ ਇਨਸ਼ੋਰ ਕਰੇ ਕਿ ਇਹ ਟੂਲ ਜਿਹੜਾ ਆ ਹਰ ਕੈਂਪਸ ਦੇ ਵਿੱਚ ਅਵੇਲੇਬਲ ਹੋਵੇ।
ਅਗਲੀ ਗੱਲਬਾਤ ਓਨਟਾਰੀਓ ਦੀ। ਓਨਟਾਰੀਓ ਦੇ ਵਿੱਚ ਇੱਕ ਮਦਰ ਦੇ ਨਾਲ ਸਕੈਮ ਹੋਇਆ $2500 ਦਾ। ਇੱਕ ਸਕੈਮਰ ਜਿਹੜਾ ਪ੍ਰਟੈਂਡ ਕਰ ਰਿਹਾ ਸੀ ਕਿ ਉਹ ਉਹਦੀ ਡਾਟਰ ਆ। ਇਹ ਮੰਨਣ ਦੇ ਬਾਅਦ, ਮਤਲਬ ਬਾਰ-ਬਾਰ ਬਹੁਤ ਵਾਰੀ ਅਨਾਉਂਸਮੈਂਟ ਕੀਤੀ ਜਾਂਦੀ ਹੈ, ਉਸ ਅਨਾਉਂਸਮੈਂਟ ਦੇ ਬਾਵਜੂਦ ਵੀ ਲੋਕ ਕਈ ਵਾਰੀ ਧੋਖਾ ਖਾ ਜਾਂਦੇ ਆ। ਹੁਣ ਇਸ ਮਾਮਲੇ ਦੇ ਵਿੱਚ ਫਿਰ ਇਹੀ ਕੁਛ ਹੋਇਆ ਕਿ ਉਹਨੇ ਇਹ ਸੋਚਿਆ ਕਿ ਇਹ ਉਹਦੀ ਬੇਟੀ ਆ ਤੇ ਇਸ ਵੇਲੇ ਸੰਕਟ ਦੇ ਵਿੱਚ ਆ, ਤੇ ਉਹਨੇ ਉਹਨੂੰ ਬੇਟੀ ਸਮਝ ਕੇ ਉਹਦੇ ਪੈਸੇ ਉਹਦੇ ਖਾਤੇ ਵਿੱਚ ਜਮ੍ਹਾਂ ਕਰਾ ਦਿੱਤੇ, ਜਿਹੜੇ ਕਿ ਬਾਅਦ ਦੇ ਵਿੱਚ ਪਤਾ ਲੱਗਿਆ ਉਹਨੇ ਗਲਤ ਥਾਂ ਦੇ ਉੱਤੇ ਚਲੇ ਗਏ ਆ। ਐਰਨ ਮੈਕਲਨੈਰੀ, ਇਹਦੀ ਇਹ ਕਹਾਣੀ ਹੈ। ਉਹ ਕਹਿੰਦੀ ਮੇਰੀ ਡਾਟਰ ਦਾ ਬੜਾ ਅਨਯੂਜ਼ੁਅਲ ਨੇਮ ਆ, ਤੇ ਜਦੋਂ ਉਹਨਾਂ ਨੇ ਮੈਨੂੰ ਮੈਸੇਜ ਕੀਤਾ ਬੜੇ ਕਰੈਕਟ ਸਪੈਲਿੰਗ ਸੀਗੇ, ਤੇ ਉਹ ਕਹਿੰਦੀ ਮੈਂ ਦੇਖਿਆ ਇਸ ਮਾਮਲੇ ਦੇ ਵਿੱਚ ਜਿਹੜੇ ਟੈਕਸਟ ਮੈਸੇਜ ਸੀਗੇ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਉਹਦੀ ਜਿਹੜੀ ਬੇਟੀ ਆ ਉਹਦਾ ਫੋਨ ਟੁੱਟ ਗਿਆ ਆ ਤੇ ਉਹਦੇ ਕੋਲੇ ਉਹਨੇ ਨਵਾਂ ਲਿਆ ਤੇ ਨਵਾਂ ਫੋਨ ਨੰਬਰ ਆ, ਤੇ ਉਹਨੇ ਆਪਣਾ ਜਿਹੜੀ ਬੈਂਕ ਆ ਉਹ ਹਜੇ ਤੱਕ ਉਹਦੇ ਵਿੱਚ ਸੈਟਅਪ ਨਹੀਂ ਕੀਤਾ, ਤੇ ਉਹਨੇ ਕਿਹਾ ਆਪਣੀ ਮਦਰ ਨੂੰ ਕਿ ਮੈਨੂੰ ਪੈਸੇ ਈ ਟ੍ਰਾਂਸਫਰ ਕਰ ਦਿਓ ਤੇ ਕਿਉਂਕਿ ਮੈਂ ਕੁਛ ਬਿੱਲ ਪੇ ਕਰਨੇ ਆ ਜਿਹੜੇ ਇਸ ਵੇਲੇ ਡਿਊ ਆ। ਸੋ ਉਹ ਤੋਂ ਬਾਅਦ ਜਦੋਂ ਕਹਿੰਦੀ ਮੈਨੂੰ ਉਹਨੇ ਪੁੱਛਿਆ ਤੇ ਬੀਬੀ ਜਿਹੜੀ ਆ ਜਦੋਂ ਉਹਨੂੰ ਕਿਹਾ ਗਿਆ ਕਿ ਉਹ ਰੀਇੰਬਰਸ ਕਰਨ ਦੇ ਲਈ, ਤੇ ਉਹਨੇ ਫਿਰ ਜਦੋਂ ਬਾਅਦ ਦੇ ਵਿੱਚ ਦੇਖੀ ਇਹ ਗੱਲ ਕਿ ਜਿਹੜੀ ਈ ਟ੍ਰਾਂਸਫਰ ਕੀਤੇ ਆ $2500, ਤੇ ਉਹਨੇ ਸੁਣਿਆ ਹੀ ਨਹੀਂ ਆਪਣੀ ਡਾਟਰ ਤੋਂ, ਦੁਬਾਰਾ ਉਹਨੇ ਦੱਸਿਆ ਹੀ ਉਹਨੂੰ। ਇੱਕ ਫਿਰ ਥਾਂ ਦੇ ਉੱਤੇ ਜਦੋਂ ਉਹਨੇ ਡਿਸਾਈਡ ਕੀਤਾ ਕਿ ਮੈਂ ਆਪਣੀ ਡਾਟਰ ਨੂੰ ਕਾਲ ਕਰਾਂ ਓਰੀਜਨਲ ਫੋਨ ਨੰਬਰ ਦੇ ਉੱਤੇ, ਤੇ ਜਿੱਥੇ ਉਹਨੇ ਜਵਾਬ ਦਿੱਤਾ ਤੇ ਉਹ ਕਹਿੰਦੀ ਵੀ ਸਾਰਾ ਕੁਛ ਠੀਕ ਠਾਕ ਆ, ਤੇ ਜਿਹੜਾ ਉਹਨੂੰ ਉਸ ਟੈਕਸਟ ਮੈਸੇਜ ਬਾਰੇ ਕੁਛ ਵੀ ਨਹੀਂ ਪਤਾ ਸੀ। ਤੇ ਜਦੋਂ ਕਿ ਉਹਨੂੰ ਫਿਰ ਉਸ ਸਟੇਜ ਦੇ ਉੱਤੇ ਜਾ ਕੇ ਰਿਅਲਾਈਜ਼ ਹੋਇਆ ਕਿ ਮੇਰੇ ਨਾਲ $2500 ਦਾ ਜਿਹੜਾ ਧੋਖਾ ਆ ਉਹ ਹੋ ਚੁੱਕਾ ਆ, ਕਿ ਮੈਂ ਜਿਹੜਾ $2500 ਆਪਣੀ ਬੇਟੀ ਨੂੰ ਭੇਜਿਆ ਕਿਸੇ ਨੂੰ ਭੇਜ ਦਿੱਤਾ ਆ। ਜਿਹੜੇ 95% ਕੈਨੇਡੀਅਨ ਨੇ ਜਿਨ੍ਹਾਂ ਕੋਲੇ ਸਮਾਰਟਫੋਨ ਆ, ਸਕੈਮਰ ਜਾਣਦੇ ਆ ਕਿ ਕਿਹੜੇ ਮਤਲਬ ਉਹ ਟਾਰਗੇਟ ਕਰ ਰਿਹਾ ਉਹਨੂੰ, ਤੇ ਸਕੈਮ ਟੈਕਸਟ ਜਿਹੜਾ ਆ ਇਹਨੂੰ ਆਮ ਤੌਰ ਦੇ ਉੱਤੇ ਸਮਿਸ਼ਿੰਗ ਕਿਹਾ ਜਾਂਦਾ ਹੈ। ਟੈਕਨੋਲੋਜੀ ਐਨਾਲਿਸਟ ਜਿਹੜੇ ਨੇ ਉਹ ਇਸ ਵੇਲੇ ਦੱਸ ਰਹੇ ਆ ਕਿ ਜਿਹੜੇ ਕ੍ਰਿਮੀਨਲ ਨੇ ਸੋਸ਼ਲ ਮੀਡੀਆ ਦੇ ਉੱਤੇ ਨਾਵਾਂ ਦੇ ਲਈ, ਨੰਬਰਾਂ ਦੇ ਲਈ, ਐਡਰੈਸ ਦੇ ਲਈ ਲੱਭਦੇ ਰਹਿੰਦੇ ਆ। ਕੋਈ ਵੀ ਜਿਹੜਾ ਕਸਟਮਾਈਜ਼ ਕਰਦਾ ਫੇਕ ਟੈਕਸਟ ਮੈਸੇਜ ਆ ਉਹਨੂੰ ਬਣਾ ਲੈਂਦਾ ਤੇ ਉਹਨੂੰ ਮੰਨ ਲਿਆ ਜਾਂਦਾ ਕਿ ਤੁਸੀਂ ਇਹਦੇ 'ਤੇ ਭਰੋਸਾ ਕਰੋ। ਪਰ ਜਦੋਂ ਟੈਕਸਟ ਮੈਸੇਜ ਜਿਹੜਾ ਸਾਈਬਰ ਕ੍ਰਿਮੀਨਲਸ ਜਾਣਦੇ ਆ ਉਹਨੂੰ ਕਿ ਇਹਨੂੰ ਕਿਸ ਤਰੀਕੇ ਨਾਲ ਇਸ ਟੂਲ ਨੂੰ ਯੂਜ਼ ਕਰਨਾ ਆ, ਮਤਲਬ ਬਾਵਜੂਦ ਸਾਨੂੰ ਵੀ ਇਸ ਗੱਲ ਦਾ ਪਤਾ ਹੈ ਕਈ ਵਾਰੀ ਅਸੀਂ ਧੋਖਾ ਖਾ ਜਾਂਦੇ ਬਾਵਜੂਦ ਇਸ ਉਹ ਉਹਨਾਂ ਨੇ ਕਸਟਮਾਈਜ਼ ਹੀ ਇੰਨੇ ਤਰੀਕੇ ਨਾਲ ਕੀਤਾ ਹੁੰਦਾ ਕਿ ਅਸਲੀ ਨਾਂ ਦੇ ਉੱਤੋਂ ਕਈ ਵਾਰੀ ਮੈਸੇਜ ਆਉਂਦਾ, ਉਹਦੇ ਉੱਤੋਂ ਮੈਸੇਜ ਦੇ ਅੱਗੇ ਇੱਕ ਲਿੰਕ ਹੁੰਦਾ, ਜਦੋਂ ਤੁਸੀਂ ਉਸ ਲਿੰਕ 'ਤੇ ਕਲਿੱਕ ਕਰਦੇ ਆ ਤੇ ਉਹ ਅਲਟੀਮੇਟਲੀ ਜਿਹੜਾ ਆ ਉਹਦੇ ਵਿੱਚ ਕਿਤੇ ਨਾ ਕਿਤੇ ਚਲਿਆ ਜਾਂਦਾ ਆ। ਸੋ ਜੋ ਕਹਿੰਦੇ ਜਿੱਥੋਂ ਮੈਸੇਜ ਆਇਆ, ਉਸ ਮੈਸੇਜ ਆਉਣ ਵਾਲੇ ਨੰਬਰ ਤੋਂ ਉੱਥੋਂ ਫੋਨ ਕਰੋ ਤੇ ਫਿਰ ਉੱਥੋਂ ਜਾ ਕੇ ਪੁੱਛੋ ਕਿ ਕੀ ਤੂੰ ਮੈਨੂੰ ਜਿਹੜਾ ਟੈਕਸਟ ਕੀਤਾ ਆ, ਤੇ ਜੇ ਉਹਦਾ ਆਨਸਰ ਨਹੀਂ ਆਉਂਦਾ ਤਾਂ ਫਿਰ ਤੁਸੀਂ ਸਮਝ ਲਓ ਵੀ ਇਹ ਸਕੈਮ ਆ। ਸੋ ਹੁਣ ਰਾਇਲ ਬੈਂਕ ਆਫ ਕੈਨੇਡਾ ਦੇ ਨਾਲ ਉਹਦਾ ਅਕਾਊਂਟ ਸੀ, ਉਹਨੇ ਉਹਨਾਂ ਨੂੰ ਕਿਹਾ ਵੀ ਮੈਨੂੰ ਰਿਫੰਡ ਕਰੋ, ਇਹ ਸਮਿਸ਼ਿੰਗ ਸਕੈਮ ਇਹਨੂੰ ਕਹਿੰਦੇ ਆ। ਪਰ ਇਨਵੈਸਟੀਗੇਸ਼ਨ ਹੋਈ, ਉਹਦੀ ਰਿਕੁਐਸਟ ਨੂੰ ਡਿਨਾਈ ਕਰ ਦਿੱਤਾ ਗਿਆ ਵੀ ਅਸੀਂ ਕੁਝ ਨਹੀਂ ਕਰ ਸਕਦੇ, ਤੁਸੀਂ ਆਪਣੀ ਮਰਜ਼ੀ ਦੇ ਨਾਲ ਇਹ ਪੈਸੇ ਜਿਹੜੇ ਉਧਰਲੇ ਪਾਸੇ ਭੇਜੇ ਆ। ਉਹ ਕਹਿੰਦੇ ਵੀ ਅਸੀਂ ਰਿਅਲਾਈਜ਼ ਕਰਦੇ ਹਾਂ ਕਿ ਕਲਾਇੰਟ ਜਿਹੜੇ ਕਈ ਵਾਰੀ ਫਰਾਡ ਹੋ ਜਾਂਦਾ, ਉਹਨਾਂ ਦੇ ਨਾਲ ਬੜੀ ਸਟ੍ਰੈਸਫੁਲ ਸਿਚੁਏਸ਼ਨ ਹੁੰਦੀ ਆ। ਉਹ ਕਹਿੰਦੇ ਅਸੀਂ ਲੋਕਾਂ ਨੂੰ ਇਹ ਕਹਿੰਦੇ ਆ ਕਿ ਸਾਡੇ ਕੋਲ ਪਹੁੰਚੋ, ਜੇ ਕੋਈ ਉਹਨਾਂ ਦੇ ਉੱਤੇ ਇਦਾਂ ਦੀ ਕੋਈ ਗੱਲਬਾਤ ਹੁੰਦੀ ਆ, ਕੋਈ ਫਰਾਡ ਹੈਗਾ ਆ, ਤਾਂ ਕੇਸ ਬਾਈ ਕੇਸ ਬੇਸਿਸ ਦੇ ਉੱਤੇ ਉਹ ਇਹਦੇ ਨਾਲ ਗੱਲਬਾਤ ਕਰਦੇ ਆ। ਉਹ ਕਹਿੰਦੇ ਅਸੀਂ ਆਪਣੇ ਕਲਾਇੰਟ ਦਾ ਨਾਲ ਪੂਰੇ ਪ੍ਰੋਸੈਸ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਹਰ ਸਟੈਪ ਦੇ ਉੱਤੇ ਇਨਫੋਰਮ ਕਰਦੇ ਆ। ਉਹ ਕਹਿੰਦੇ ਅਸੀਂ ਸਪੈਸੀਫਿਕ ਕਿਸੇ ਵੀ ਸਿਚੁਏਸ਼ਨ ਦੇ ਉੱਤੇ ਨਹੀਂ ਬੋਲ ਸਕਦੇ, ਨਾ ਕੋਈ ਰੀਜ਼ਨ ਦੱਸ ਸਕਦੇ ਆ। ਪਰ ਇਹਦਾ ਮੁੱਕਦੀ ਗੱਲ ਇਹੀ ਆ ਕਿ ਬਹੁਤ ਵਾਰੀ ਤੁਹਾਨੂੰ ਯਾਦ ਕਰਵਾਇਆ ਜਾਂਦਾ, ਕਿਸੇ ਵੇਲੇ ਵੀ ਤੁਹਾਨੂੰ ਟੈਕਸਟ, ਕਾਲ ਜਾਂ ਈਮੇਲ ਆਉਂਦੀ ਹੈ ਕਿਸੇ ਕੋਲੋਂ ਜਿਹੜਾ ਕੋਈ ਪੈਸਾ ਮੰਗ ਰਿਹਾ ਹੈ, ਪਰਸਨਲ ਇਨਫੋਰਮੇਸ਼ਨ ਮੰਗ ਰਿਹਾ ਹੈ, ਇਹ ਸਿੱਧਾ ਸਿੱਧਾ ਰੈੱਡ ਫਲੈਗ ਆ। ਤੁਹਾਨੂੰ ਬਹੁਤ ਕੌਂਸ਼ੀਅਸ ਹੋ ਜਾਣਾ ਚਾਹੀਦਾ ਤੇ ਕੋਈ ਵੀ ਜਿਹੜੀ ਇਨਫੋਰਮੇਸ਼ਨ ਆ ਉਹ ਨਾ ਭੇਜੋ ਅਨਲੈਸ ਤੁਸੀਂ ਸ਼ੋਰ ਨਹੀਂ ਹੋ ਜਾਂਦੇ ਕਿ ਉਹ ਤੁਹਾਡਾ ਜਿਹੜਾ ਟਰਸਟਡ ਸੋਰਸ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।